ਹੁਣ ਸਾਡੇ ਕੋਲੇ ਇੰਨਾ ਸਮਾਂ ਨਹੀਂ ਹੁੰਦਾ ਕਿ ਅਸੀਂ ਸਾਰਿਆਂ ਨੂੰ ਗੈਸਟ ਆਈਟਮ ਦੇ ਲਈ ਸਮਾਂ ਦੇ ਸਕੀਏ, ਕਿਉਂਕਿ ਆਪ ਜੀ ਨੇ ਆਪਣੇ ਘਰਾਂ ਤੱਕ ਵੀ ਪਹੁੰਚਣਾ ਹੈ। ਇਹ ਬੜੀ ਜਲਦੀ ਦੇ ਨਾਲ ਜੇ ਅਸੀਂ ਕੁਛ ਟਾਈਮ ਲਾ ਰਹੇ ਹਾਂ, ਦਸ ਮਿੰਟ, ਪੰਦਰਾਂ ਮਿੰਟ, ਉਹਦੀ ਸਿਰਫ ਇੱਕ ਵਜ੍ਹਾ ਹੀ ਹੈ, ਹੋਰ ਕੋਈ ਵਜ੍ਹਾ ਨਹੀਂ ਹੈਗੀ, ਕਿਉਂਕਿ ਅਜੇ ਇੱਕ ਦੋ ਆਈਟਮਾਂ ਦਾ ਜਿਹੜਾ ਰਿਜ਼ਲਟ ਹੈ ਉਹ ਤਿਆਰ ਹੋ ਰਿਹਾ, ਉਹਦੇ ਕਾਰਨ ਸਾਨੂੰ ਥੋੜ੍ਹਾ ਜਿਹਾ ਫਿਰ ਰੁਕ ਕੇ ਤੁਰਨਾ ਪੈਂਦਾ। ਨਹੀਂ ਤੇ ਸਾਡੇ ਮਨ ਦੀ ਭਾਵਨਾ ਹੈ ਕਿ ਤਿੰਨ ਵਜੇ ਤੱਕ ਤੁਹਾਨੂੰ ਇੱਥੋਂ ਅਸੀਂ ਫ੍ਰੀ ਕਰ ਦਈਏ ਤਾਂ ਜੋ ਤੁਸੀਂ ਵੇਲੇ ਸਿਰ ਆਪੋ ਆਪਣੇ ਘਰਾਂ ਤੱਕ ਜਾ ਸਕੋ। ਅੱਜ ਦੇ ਇਸ ਇਕੱਤੀ ਸਕੂਲਾਂ ਨੇ ਹਿੱਸਾ ਲਿਆ। ਇਕੱਤੀ ਸਕੂਲਾਂ ਦੇ ਵਿੱਚੋਂ ਛੇ ਸੌ ਸਤਵੰਜਾ ਬੱਚਿਆਂ ਨੇ ਭਾਗ ਲਿੱਤਾ, ਜਿਹਦੇ ਵਿੱਚੋਂ ਦੋ ਸੌ ਸੈਂਤੀ ਲੜਕੇ ਮੁੰਡੇ, ਚਾਰ ਸੌ ਵੀਹ ਕੁੜੀਆਂ। ਕਿਉਂਕਿ ਟਰਸਟ ਦੀ ਇਹ ਭਾਵਨਾ ਹੈ ਕਿ ਮੁੰਡਿਆਂ ਦਾ ਆਉਣਾ ਵੀ ਜ਼ਰੂਰੀ ਹੈ। ਸਾਡੀਆਂ ਧੀਆਂ ਜੇ ਉਹਨਾਂ ਦੇ ਕਰਦੇ ਹੁੰਦੇ ਆ ਕਿ ਉਹ ਅੱਧੋ ਅੱਧ ਲੈ ਕੇ ਆਉਣ, ਉਨੀਆਂ ਕੁੜੀਆਂ ਤੇ ਉਨੇ ਮੁੰਡੇ, ਪਰ ਅਜੇ ਸਾਡੀ ਰੇਸ਼ੋ ਵਿਗੜੀ ਹੋਈ ਹੈ। ਮੈਨੂੰ ਸਾਡੇ ਸਤਿਕਾਰਯੋਗ ਟਰਸਟੀ ਸਰਦਾਰ ਗੁਰਜੋਤ ਸਿੰਘ ਜੀ ਕਹਿ ਰਹੇ ਸਨ ਕੀ ਕਰਨਾ ਹੈ, ਅਗਲੇ ਸਾਲ ਕੋਸ਼ਿਸ਼ ਕਰਾਂਗੇ ਹੋਰ ਮੁੰਡਿਆਂ ਦੀ ਗਿਣਤੀ 'ਚ ਇਜ਼ਾਫਾ ਹੋਵੇ। ਇਸ ਵਾਰ ਸੈਂਤੀ ਪਰਸੈਂਟ ਮੁੰਡੇ ਨੇ ਤੇ ਤਰੇਹਠ ਪਰਸੈਂਟ ਇਹਨਾਂ ਮੁਕਾਬਲਿਆਂ ਵਿੱਚ ਕੁੜੀਆਂ ਨੇ ਭਾਗ ਲਿਆ। ਸਾਰੇ ਵਿਦਿਆਰਥੀਆਂ ਦਾ, ਬਾਅਦ 'ਚ ਮੈਂ ਭੁੱਲ ਨਾ ਜਾਵਾਂ, ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਵੱਖੋ ਵੱਖਰੇ ਸਕੂਲਾਂ ਤੋਂ ਚੱਲ ਕੇ ਆਏ ਨੇ। ਸਾਰੇ ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਧਾਰਮਿਕ ਟੀਚਰ ਜਿਹੜੇ ਸਤਨਾਮ ਸਰਬ ਕਲਿਆਣ ਟਰਸਟ ਦੀ ਤਰਫੋਂ ਸਕੂਲਾਂ ਦੇ ਵਿੱਚ ਆਪਣੀ ਸੇਵਾ ਦੇ ਰਹੇ ਨੇ, ਜਾਣਦੇ ਵੀ ਆ, ਕਈਆਂ ਦੇ ਨਹੀਂ ਵੀ ਜਾਣਦੇ। ਉਹਨਾਂ ਸਾਰੇ ਅਧਿਆਪਕਾਂ ਦਾ ਜਿਹੜੇ ਬੱਚਿਆਂ ਨੂੰ ਗੱਤਕਾ ਸਿਖਾਉਂਦੇ ਨੇ ਜਾਂ ਕੀਰਤਨ ਸਿਖਾਉਂਦੇ ਨੇ ਜਾਂ ਕੋਈ ਕਵਿਸ਼ਰੀ ਦੀ ਸਿਖਲਾਈ ਦਿੰਦੇ ਨੇ, ਉਹ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਹਾਰਦਿਕ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਅਸੀਂ ਸਾਰੇ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਟਰਸਟ ਦੇ ਸੱਦੇ ਨੂੰ ਕਬੂਲਦੇ ਹੋਏ ਜਿਹੜਾ ਅੱਜ ਦਾ ਦਿਨ ਸੀ ਉਹ ਸਾਡੇ ਖਾਤਰ ਉਹਨਾਂ ਨੇ ਕੱਢਿਆ। ਸਵੇਰ ਤੋਂ ਆਏ ਨੇ, ਹੁਣ ਵੀ ਖੁਸ਼ੀ ਮਿਲਦੀ ਹੈ ਕਿਉਂਕਿ ਉਹ ਆਪਣਾ ਸਾਰਾ ਦਿਨ ਗੁਰੂ ਲੇਖੇ ਲਾਉਂਦੇ ਨੇ। ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲਦੇ ਹੋਏ ਜਿੰਨੇ ਵੀ ਜੱਜ ਸਾਹਿਬਾਨ ਆਏ ਨੇ, ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਉਹਨਾਂ ਸਾਰੇ ਹੀ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ। ਮੈਂ ਧੰਨਵਾਦ ਕਰਦਾ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਮੁੱਖ ਸੇਵਾਦਾਰ ਜੀ ਭਾਈ ਜਗਸੀਰ ਸਿੰਘ, ਸਾਰੀ ਟੀਮ, ਹੈੱਡ ਗ੍ਰੰਥੀ ਬਾਬਾ ਜੀ, ਸਾਰੀ ਟੀਮ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੰਨੇ ਵੀ ਸਾਰੇ ਸੇਵਾਦਾਰ, ਮਾਈਆਂ, ਬੀਬੀਆਂ, ਮੇਰੇ ਵੀਰ, ਸਭ ਨੇ ਸੇਵਾ ਕੀਤੀ, ਸਭ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਮੈਂ ਧੰਨਵਾਦ ਕਰਾਂਗਾ ਇੱਥੋਂ ਦਾ ਲੋਕਲ ਸਕੂਲ ਸ਼ਹੀਦ ਸਰਦਾਰ ਸੇਵਾ ਸਿੰਘ ਮੈਮੋਰੀਅਲ ਬਾਬਾ ਬੰਦਾ ਸਿੰਘ ਬਾਬਾ ਸਕੂਲ ਠੀਕਰੀ ਵਾਲਾ, ਜਿਹੜਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੇਜ਼ਬਾਨੀ ਕਰ ਰਿਹਾ ਹੈ। ਪ੍ਰਿੰਸੀਪਲ ਮੈਡਮ ਗੁਰਮੀਤ ਕੌਰ ਜੀ, ਉਹਨਾਂ ਦਾ ਸਟਾਫ। ਉਸ ਤੋਂ ਪਹਿਲਾਂ ਕਿ ਮੈਂ ਬੇਨਤੀ ਕੀਤੀ ਸੀ ਕਿ ਮੈਡਮ ਬਾਬਾ ਮੈਨੂੰ ਸਾਨੂੰ ਤੁਹਾਡੇ ਸਹਿਯੋਗ ਦੀ ਬੜੀ ਲੋੜ ਹੈ, ਤੇ ਮੈਡਮ ਪ੍ਰਿੰਸੀਪਲ ਗੁਰਮੀਤ ਕੌਰ ਜੀ ਕਹਿਣ ਲੱਗੇ, ਅਸੀਂ ਸਾਰੇ ਆਵਾਂਗੇ, ਅਸੀਂ ਅੱਜ ਸਕੂਲ ਵੀ ਬੰਦ ਰੱਖਾਂਗੇ। ਉਹਨਾਂ ਨੇ ਸਕੂਲ ਵਿੱਚ ਛੁੱਟੀ ਕਰਕੇ ਆਪਣੇ ਸਾਰੇ ਸਟਾਫ ਨੂੰ ਇੱਥੇ ਬੁਲਾਇਆ ਹੋਇਆ ਤੇ ਉਹਨਾਂ ਦਾ ਸਾਰਾ ਸਟਾਫ, ਨਾਮ ਮੈਂ ਸਭ ਦੇ ਨਹੀਂ ਜਾਣਦਾ, ਸਾਰਾ ਸਟਾਫ ਲੱਗਿਆ ਹੋਇਆ ਸਵੇਰ ਤੋਂ ਸੇਵਾ ਦੇ ਵਿੱਚ। ਮੇਰੇ ਕੋਲੇ ਲਫ਼ਜ਼ ਨਹੀਂ ਹੈ।